ਭਾਜੀ, ਕੱਲ 11 ਤਰੀਕ ਨੂੰ 6:15 ਵਜੇ ਟਿਊਸ਼ਨ ਤੇ ਜਾਂਦਾ ਭਾਜੀ ਉਹ, ਤੇ ਟਿਊਸ਼ਨ ਤੇ ਨਹੀਂ ਗਿਆ। ਅਸੀਂ ਫਿਰ ਉਹਨਾਂ ਨੂੰ ਫੋਨ ਕੀਤਾ ਜਦੋਂ 8:15 ਵਜੇ ਛੁੱਟੀ ਹੁੰਦੀ ਉਹਨੂੰ, ਤੇ 8:15 ਵਜੇ ਫੋਨ ਕੀਤਾ ਉਹਨਾਂ ਨੂੰ, ਤੇ ਉਹਦੇ ਮੈਡਮ ਕਹਿੰਦੇ ਕਿ ਉਹ ਘਰ ਨਹੀਂ ਆਇਆ, ਟਿਊਸ਼ਨ ਤੇ ਨਹੀਂ ਆਇਆ, ਸੌਰੀ।
ਅੱਛਾ।
ਇਹੋ ਕਹਿੰਦੇ ਘਰ ਆ ਜਾ ਪੁੱਤ, ਬੱਸ ਹੋ ਗਈ ਉਹਨਾਂ ਦੀ। ਇੱਧਰ ਵੇਖ, ਮੇਰੇ ਵੱਲ ਵੇਖ ਸ਼ਿਮੂ।
ਸਿਮੂ, ਇੱਧਰ ਵੇਖ ਪੁੱਤਰ।
ਉਹ ਮੇਰਾ ਪੁੱਤ, ਇੱਧਰ ਵੇਖ, ਆਪਣੇ ਪਾਪਾ ਵੱਲ ਵੇਖ।
ਲੈ, ਐਡੇ ਵੱਡੇ ਗੁਰੂ ਘਰ ਗਿਆ, ਦੱਸ ਇਸ ਤਰ੍ਹਾਂ ਥੋੜੀ ਮੂੰਹ ਛਪਾਈਦਾ।
hollamuhaalla ਦੇਖਣ ਗਿਆ, ਸਾਨੂੰ ਵੀ ਕਹਿੰਦਾ ਪਿਆ ਤੇਰੇ ਨਾਲ ਜਾਣਾ ਸੀ, ਆਈ ਵੀ ਜਾਣਾ ਸੀ, ਆਈ ਵੀ ਜਾਣਾ ਸੀ।
ਚਲੋ, ਪਤਾ ਲੱਗ ਗਿਆ ਜੀ।
ਗੁਰੂ ਸਾਹਿਬ ਬੜੇ ਕੁਆਰੇ ਹੁੰਦੇ ਨੇ ਗਈ।
ਮੰਮੀ ਨੂੰ ਵਧਾਈ ਦੇ, ਚੱਲ ਇੱਧਰ ਵੇਖ। ਮੰਮਾ ਨੂੰ ਵਧਾਈ ਦੇ ਪਹਿਲਾਂ। ਉਹ ਰੋਈਦਾ ਨਹੀਂ ਹੁੰਦਾ ਮਾਮਾ, ਸਿੰਘ ਰੋਂਦੇ ਆ ਕਦੀ? ਕਿਆ ਹੀ ਆ ਰਹੇ ਆਪਾਂ ਤੇਰੇ ਕੋਲ ਆਉਣ ਲੱਗੇ ਆ।
ਸਾਡਾ ਮੁੰਡਾ ਕੱਲ੍ਹ ਦਾ ਗਿਆ, ਪਰਸੋਂ ਮੈਂ ਫੋਨ ਕੀਤਾ ਮੈਂ।
ਹਾਂਜੀ ਵੀਰ ਜੀ, ਮੈਂ ਬਸ ਅਸੀਂ ਲੱਗੇ ਨਿਕਲਣ ਇੱਥੋਂ ਭਾਜੀ। ਇੱਧਰ ਵੇਖ, ਮੇਰੇ ਵੱਲ ਵੇਖ ਸ਼ਿਮੂ।
ਸਿਮੂ, ਇੱਧਰ ਵੇਖ ਪੁੱਤਰ।
ਉਹ ਮੇਰਾ ਪੁੱਤ, ਇੱਧਰ ਵੇਖ, ਆਪਣੇ ਪਾਪਾ ਵੱਲ ਵੇਖ।
ਲੈ, ਐਡੇ ਵੱਡੇ ਗੁਰੂ ਘਰ ਗਿਆ, ਦੱਸ ਇਸ ਤਰ੍ਹਾਂ ਥੋੜੀ ਮੂੰਹ ਛਪਾਈਦਾ।
hollamuhaalla ਦੇਖਣ ਗਿਆ, ਸਾਨੂੰ ਵੀ ਕਹਿੰਦਾ ਪਿਆ ਤੇਰੇ ਨਾਲ ਜਾਣਾ ਸੀ, ਆਈ ਵੀ ਜਾਣਾ ਸੀ, ਆਈ ਵੀ ਜਾਣਾ ਸੀ।
ਚਲੋ, ਪਤਾ ਲੱਗ ਗਿਆ ਜੀ।
ਗੁਰੂ ਸਾਹਿਬ ਬੜੇ ਕੁਆਰੇ ਹੁੰਦੇ ਨੇ ਗਈ।
ਮੰਮੀ ਨੂੰ ਵਧਾਈ ਦੇ, ਚੱਲ ਇੱਧਰ ਵੇਖ।
ਸ਼ੁਕਰ ਹੈ।
ਮੰਮਾ ਨੂੰ ਵਧਾਈ ਦੇ ਪਹਿਲਾਂ।
ਸ਼ੁਕਰ ਹੈ।
ਉਹ ਰੋਈਦਾ ਨਹੀਂ ਹੁੰਦਾ ਮਾਮਾ, ਸਿੰਘ ਰੋਂਦੇ ਆ ਕਦੀ?
ਕਿਆ ਹੀ ਆ ਰਹੇ।
ਆਪਾਂ ਤੇਰੇ ਕੋਲ ਆਉਣ ਲੱਗੇ ਆ।
ਸਾਡਾ ਮੁੰਡਾ ਕੱਲ੍ਹ ਦਾ ਗਿਆ, ਪਰਸੋਂ ਮੈਂ ਫੋਨ ਕੀਤਾ ਮੈਂ।
ਹਾਂਜੀ ਵੀਰ ਜੀ, ਮੈਂ ਬਸ ਅਸੀਂ ਲੱਗੇ ਨਿਕਲਣ ਇੱਥੋਂ ਭਾਜੀ।